ਇੰਸਪੈਕਟਰ ਜਤਿੰਦਰ ਸਿੰਘ, SHO city ਫਿਰੋਜ਼ਪੁਰ, ਜੋ ਸਾਡੇ ਐਸਐਸਪੀ ਸਾਹਿਬ ਦੀ ਗਾਈਡਲਾਈਨ ਤੇ ਅਸੀਂ ਸਾਰੇ ਕੰਮ ਕਰ ਰਹੇ ਹਾਂ। ਔਰ ਮੈਂ ਦੱਸਣਾ ਚਾਹੁੰਦਾ, ਜੋ ਅਸੀਂ ਕੱਲ ਤਿੰਨ ਚੋਰ ਫੜੇ ਆ, ਇਹਨਾਂ ਕੋਲੋਂ ਅਸੀਂ ਕਰੀਬ 9 ਮੋਟਰਸਾਈਕਲ ਔਰ ਇੱਕ ਐਕਟੀਵਾ ਬਰਾਮਦ ਕੀਤਾ ਹੈ, ਜੋ ਕਿ ਭੋਲੇ ਭਾਲੇ ਲੋਕਾਂ ਨੂੰ ਟਾਰਗੇਟ ਕਰਕੇ ਭੀੜ ਭੜੱਕੇ ਵਾਲੇ ਏਰੀਏ ਵਿੱਚੋਂ ਇਹ ਟੂ ਵੀਲਰ ਚੋਰੀ ਕਰਦੇ ਸੀਗੇ। ਸੈਕੰਡਲੀ, ਮੈਂ ਦੱਸਣਾ ਚਾਹੁੰਦਾ, ਥੋੜੇ ਦਿਨ ਪਹਿਲਾਂ ਵੀ ਅਸੀਂ ਇੱਕ ਐਫਆਈਆਰ ਦਰਜ ਕੀਤੀ ਸੀ, ਜਿਸ ਵਿੱਚ ਕਿ ਕਰੀਬ 15 ਦੇ ਕਰੀਬ ਮੋਟਰਸਾਈਕਲ ਅਸੀਂ ਬਰਾਮਦ ਕੀਤੇ ਸੀ। ਔਰ ਚੋਰਾਂ ਨੂੰ ਮੇਰੀ ਸਖਤੀ ਨਾਲ ਚੇਤਾਵਨੀ ਹੈ ਕਿ ਤੁਸੀਂ ਇਹ ਗਲਤ ਕੰਮ ਕਰਨੇ ਬੰਦ ਕਰ ਦਿਓ ਜਾਂ ਸ਼ਹਿਰ ਛੱਡ। ਇੰਸਪੈਕਟਰ ਜਤਿੰਦਰ ਸਿੰਘ, SHO city ਫਿਰੋਜ਼ਪੁਰ, ਜੋ ਸਾਡੇ ਐਸਐਸਪੀ ਸਾਹਿਬ ਦੀ ਗਾਈਡਲਾਈਨ ਤੇ ਅਸੀਂ ਸਾਰੇ ਕੰਮ ਕਰ ਰਹੇ ਹਾਂ। ਔਰ ਮੈਂ ਦੱਸਣਾ ਚਾਹੁੰਦਾ, ਜੋ ਅਸੀਂ ਕੱਲ ਤਿੰਨ ਚੋਰ ਫੜੇ ਆ, ਇਹਨਾਂ ਕੋਲੋਂ ਅਸੀਂ ਕਰੀਬ 9 ਮੋਟਰਸਾਈਕਲ ਔਰ ਇੱਕ ਐਕਟੀਵਾ ਬਰਾਮਦ ਕੀਤਾ ਹੈ, ਜੋ ਕਿ ਭੋਲੇ ਭਾਲੇ ਲੋਕਾਂ ਨੂੰ ਟਾਰਗੇਟ ਕਰਕੇ ਭੀੜ ਭੜੱਕੇ ਵਾਲੇ ਏਰੀਏ ਵਿੱਚੋਂ ਇਹ ਟੂ ਵੀਲਰ ਚੋਰੀ ਕਰਦੇ ਸੀਗੇ। ਸੈਕੰਡਲੀ, ਮੈਂ ਦੱਸਣਾ ਚਾਹੁੰਦਾ, ਥੋੜੇ ਦਿਨ ਪਹਿਲਾਂ ਵੀ ਅਸੀਂ ਇੱਕ ਐਫਆਈਆਰ ਦਰਜ ਕੀਤੀ ਸੀ, ਜਿਸ ਵਿੱਚ ਕਿ ਕਰੀਬ 15 ਦੇ ਕਰੀਬ ਮੋਟਰਸਾਈਕਲ ਅਸੀਂ ਬਰਾਮਦ ਕੀਤੇ ਸੀ। ਔਰ ਚੋਰਾਂ ਨੂੰ ਮੇਰੀ ਸਖਤੀ ਨਾਲ ਚੇਤਾਵਨੀ ਹੈ ਕਿ ਤੁਸੀਂ ਇਹ ਗਲਤ ਕੰਮ ਕਰਨੇ ਬੰਦ ਕਰ ਦਿਓ ਜਾਂ ਸ਼ਹਿਰ ਛੱਡ। ਇੰਸਪੈਕਟਰ ਜਤਿੰਦਰ ਸਿੰਘ, SHO city ਫਿਰੋਜ਼ਪੁਰ, ਜੋ ਸਾਡੇ ਐਸਐਸਪੀ ਸਾਹਿਬ ਦੀ ਗਾਈਡਲਾਈਨ ਤੇ ਅਸੀਂ ਸਾਰੇ ਕੰਮ ਕਰ ਰਹੇ ਹਾਂ। ਔਰ ਮੈਂ ਦੱਸਣਾ ਚਾਹੁੰਦਾ, ਜੋ ਅਸੀਂ ਕੱਲ ਤਿੰਨ ਚੋਰ ਫੜੇ ਆ, ਇਹਨਾਂ ਕੋਲੋਂ ਅਸੀਂ ਕਰੀਬ 9 ਮੋਟਰਸਾਈਕਲ ਔਰ ਇੱਕ ਐਕਟੀਵਾ ਬਰਾਮਦ ਕੀਤਾ ਹੈ, ਜੋ ਕਿ ਭੋਲੇ ਭਾਲੇ ਲੋਕਾਂ ਨੂੰ ਟਾਰਗੇਟ ਕਰਕੇ ਭੀੜ ਭੜੱਕੇ ਵਾਲੇ ਏਰੀਏ ਵਿੱਚੋਂ ਇਹ ਟੂ ਵੀਲਰ ਚੋਰੀ ਕਰਦੇ ਸੀਗੇ। ਸੈਕੰਡਲੀ, ਮੈਂ ਦੱਸਣਾ ਚਾਹੁੰਦਾ, ਥੋੜੇ ਦਿਨ ਪਹਿਲਾਂ ਵੀ ਅਸੀਂ ਇੱਕ ਐਫਆਈਆਰ ਦਰਜ ਕੀਤੀ ਸੀ, ਜਿਸ ਵਿੱਚ ਕਿ ਕਰੀਬ 15 ਦੇ ਕਰੀਬ ਮੋਟਰਸਾਈਕਲ ਅਸੀਂ ਬਰਾਮਦ ਕੀਤੇ ਸੀ। ਔਰ ਚੋਰਾਂ ਨੂੰ ਮੇਰੀ ਸਖਤੀ ਨਾਲ ਚੇਤਾਵਨੀ ਹੈ ਕਿ ਤੁਸੀਂ ਇਹ ਗਲਤ ਕੰਮ ਕਰਨੇ ਬੰਦ ਕਰ ਦਿਓ ਜਾਂ ਸ਼ਹਿਰ ਛੱਡ।